ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਜੀਕੇਐਮ ਮੀਡੀਆ ਟੀਵੀ ਇਸ ਸਮੇਂ ਦੀ ਵੱਡੀ ਖਬਰ ਬੁੱਢਲਾਡਾ ਵਿੱਚ ਉਸ ਸਮੇਂ ਵੱਡੀ ਵਾਰਦਾਤ ਵਾਪਰ ਗਈ ਜਿੱਥੇ ਆਪਸੀ ਰੰਜਿਸ਼ ਦੇ ਚਲਦਿਆਂ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਜਾਣਕਾਰੀ ਮੁਤਾਬਕ ਮ੍ਰਿਤਕ ਸੇਵਕ ਸਿੰਘ ਦੀ ਪਿਛਲੇ ਕਈ ਦਿਨਾਂ ਤੋਂ ਦੂਜੇ ਗਰੁੱਪ ਨਾਲ ਖਿੱਚੋਤਾਣ ਚੱਲ ਰਹੀ ਸੀ ਅਤੇ ਇਸੇ ਦੌਰਾਨ ਰਾਤ ਸਮੇਂ ਦੋਨੇ ਧਿਰਾਂ ਇੱਕ ਨਿੱਜੀ ਹੋਟਲ ਵਿੱਚ ਸਮਝੌਤੇ ਲਈ ਬੈਠੀਆਂ ਸਨ ਜਿਸ ਦੌਰਾਨ ਦੋਨਾਂ ਧਿਰਾਂ ਵਿੱਚ ਕਹਾ ਸੁਣੀ ਹੋ ਗਈ ਅਤੇ ਇਸ ਦੌਰਾਨ ਦੂਜੀ ਧਿਰ ਵੱਲੋਂ ਗੋਲੀ ਚਲਾ ਦਿੱਤੀ ਗਈ ਜਿਸ ਕਾਰਨ ਸੇਵਕ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਉਤਰ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਮੌਕੇ ਤੇ ਪਹੁੰਚ ਗਏ ਤੇ ਉਨ੍ਹਾਂ ਨੇ ਭਰੋਸਾ ਦਿੱਤਾ ਹੈ ਕਿ ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ ਨਾਲੇ ਨਾ ਕਰਦੇ ਪਤਾ ਨਹੀਂ ਕੋਈ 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 ਪਤਾ ਨਹੀਂ ਕੋ ਮੈਂ ਤੇ ਲੋਕ ਤੇ ਪਛਾਣ ਹੋਰ ਥਾਂ ਮੈਂ ਬਤਾਈ ਨਹੀਂ ਜਿੰਦੀ ਗੱਲਾਂ ਨਾ ਦੇ ਨਹੀਂ ਸਰਕਾਰ ਦੇ ਇਨਕਾਰ ਵਾਈ ਤੋਂ ਲੈ ਲਖਰੀ ਹੈ ਨਾ ਜਿੰਦੇ ਨੇ ਉਹ ਨਾਂ ਲਿਖਾਏ ਨਾ ਇਹ ਸਾਰੇ ਪਲਾਬਰਾਂ ਮੁੰਡਾ ਉੱਥੇ ਬੱਡੇ ਦੀ ਹੋ ਪਰਚੇ ਮੇਰਾ ਪਰਚਾ ਉੱਥੇ ਹੋਣ ਤੱਕ ਬੈਠਾਣ ਦੀ ਵਿਚ ਕਿਸੇ ਨੇ ਸੁਣੇ ਨਹੀਂ ਗਿਆ ਉਦੋਂ ਬਾਅਦ ਦੇ ਵਿੱਚ ਨਾ ਜਨਾਬ ਨਹੀਂ ਨਹੀਂ ਵਾਸੀ ਤੁਜੀ ਨਦਰ ਹੋ ਮੈਂ ਕਿਹਨਾਂ ਚਾਲਕ ਹੋਣੀ ਮੈਂ ਮੁੰਡਾ ਕੋਈ ਨਾਲ ਆ ਮਾਤਾ ਕੀ ਹੋਇਆ ਗੱਲ ਕੀ ਹੋਈ ਹੈ ਮਾਤਾ ਜੀ ਨੂੰ ਕੀ ਹੋਈ ਨਾ ਸੇਣਾ ਬੰਨੂਗੀ ਤੇ ਆ ਕਰੂਗੀ ਮੈਂ ਮੇਰੇ ਪੁੱਤ ਨਾਲ ਮੈਂ ਕਹਿੰਦੀ ਗੱਲਾਂ ਜਵਾਬ ਤੋਂ ਮੇਰਾ ਕੀ ਕਰੇ ਆ ਉਹਨਾਂ ਨੇ ਕੀ ਮਾਰੇ ਉਹਨਾਂ ਨੇ ਕੋਈ ਮਾਰੀ ਕੋਈ ਮਾਰੀ ਕੋਈ ਲੜਾਈ ਸੀ ਕੋਈ ਲੜਾਈ ਤਾਂ ਨਹੀਂ ਸੀ ਪ੍ਰੈਸ ਵਾਲੇ ਮਾਤਾ ਕੀ ਲੜਾਈ ਕੀ ਹੋਈ ਹੈ ਕੋਈ ਹੋ ਗਿਆ ਸੀ ਕੁਝ ਵੀ ਨਹੀਂ ਪਤਾ ਲੱਗਿਆ ਕੀ ਬਣਿਆ ਗੱਲ ਸਾਰੇ ਹੀ ਹੋਈ ਸੀਗੀ ਜਿਹੜੀ ਦਰਦ ਨੂੰ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਜਿਹੇ ਮੁੰਡੇ ਪਹਿਲਾਂ ਤੇ ਇਹਨਾਂ ਦਾ ਫੋਨ ਆਇਆਗਾ ਤੈਨੂੰ ਮਿਲ ਕੇ ਗੱਲ ਕਰਨੀ ਹੈਗਾ ਅਸੀਂ ਗੱਲਬਾਤ ਕਰਾਂਗੇ ਤੇ ਸੰਝੋਤਾ ਸੁਝਾਤੇ ਬਾਰੇ ਕਹਿੰਦੇ ਸੀ ਤੇ ਇਹ ਕਹਿੰਦੇ ਮੈਂ ਇਸ ਨੂੰ ਸੰਝੋਤਾ ਕਰਦਾਂਗਾ ਆਇਆ ਕਰਾਂਗੇ ਤੂੰ ਤਾਂ ਯਾਰ ਤੈਨੂੰ ਪੁੱਲਾ ਵੀ ਮਿਲਿਆ ਨਹੀਂ ਉਹਨੂੰ ਤੇ ਇਹ ਹੀ ਨਾਲੇ ਬਸ ਇਹਨਾਂ ਨੇ ਕਲਾਨ ਬਣਾਇਆ ਹੋਣਾ ਇਹਨਾਂ ਠੇਕੇਦਾਰ ਨੇ ਸੁਖੀਰ ਬਾਬਾ ਆ ਕੇ ਬੱਕਰ ਆਵੇ ਜਿਵੇਂ ਆ ਰਾਤ ਹੀ ਕੋਲੇ ਸਾਰੇ ਜਿਹੜੇ ਇਹ ਇਹਨਾਂ ਨੇ ਪਲਾਨ ਬਣਾਇਆ ਹੋਣਾ ਵੀ ਇਹਨੂੰ ਸੇਵ ਤੋਂ ਮੇਨ ਹੈਗਾ ਨਹੀਂ ਦਾ ਕੰਮ ਕਰਨਾ ਇੱਕ ਮੈਂ ਮੇਨ ਸੀ ਮੈਂ ਤਾਂ ਜਦੋਂ ਬੱਜ ਗਿਆ ਮੁੰਡੇ ਨੇ ਮੈਂ ਦਨਾਲੀ ਉੱਪਰ ਕਰ ਦਿੰਦੇ ਮੁੰਡੇ ਨੂੰ ਆਹ ਗੱਲ ਸੀ ਆ ਬਾਸ ਪਹਿਲਾਂ ਕੋਈ ਰੌਲਾ ਹੈਗਾ ਕੱਲੂ ਪਹਿਲਾਂ 10 ਦਿਨ 10 ਦਿਨ ਪਹਿਲਾਂ ਲੜਾਈ ਹੋਈ ਹੈ ਸਰ ਠੀਕ ਆਦੀ ਹੋਈ ਸੀ ਕਿਹੜੇ ਦਿਨਾਂ ਵਾਲੀ ਕੀ ਹੋਈ ਸੀ ਜੀ ਉਹ ਜਦਾਰ ਪਾਸੇ ਇਹੀ ਸਾਡੇ ਮੁਹੱਲੇ ਦੇ ਵਿੱਚ ਕੁੜੀਆਂ ਗੜਿਆ ਕੁੜੀਆਂ ਇੰਨੇ ਨੂੰ ਛੇੜਦੇ ਸੀਗੇ ਸਾਡੇ ਵਿੜੇ ਦੇ ਵਿੱਚ ਆਉਂਦੇ ਸੀਗੇ ਅਸੀਂ ਇਹੀ ਕਹਦੇ ਸਾਡੇ ਵਿੜੇ ਵਿੱਚ ਐ ਨਾ ਆਇਆ ਕਰੋ ਕੋਈ ਕੋਈ ਕੰਪਨੀ ਕਰਦਾ ਕੋਈ ਫਤਰੇ ਵਾਲਾ ਬਸ ਉਹ ਛੇੜੇ ਕੁੜੀਆਂ ਮਾਰਦੇ ਸਾਡੇ ਮੁਹੱਲੇ ਦੇ ਵਿੱਚ ਨਹੀਂ ਸ਼ੇਵਕ ਤੇ ਪਹਿਲਾਂ ਸ਼ੇਵਕ ਨੇ ਆਪਣੇ ਬਿਆਨਾਂ ਦੇ ਪਰਚਾ ਦਰਜ ਕਰਾਇਆ ਉਹ ਕੀ ਮਾਮਲਾ ਕਰਾਇਆ ਪਹਿਲਾਂ ਇਹ ਸਰ ਉਹ 625 ਮਾਰ ਗਏ ਸੀ ਦਾਹੂ ਮਾਰ ਗਏ ਸ਼ੇਵਕ ਦੇ ਲੱਗ ਤੇ ਪੂਰਾ ਗੰਡਾਸੇ ਕੰਦੂਸ ਇਹਨਾਂ ਕੋਲ ਹੈਗੇ ਸੀ ਪੁਲਿਸ ਨੇ ਲੜਨ ਫਿਰ ਲੜਾਈ ਲਈ ਬਗਨਾਣ ਇੱਕ ਇੱਕ ਬੰਦਾ ਕਣਾ ਸੇਰਕ ਇੱਕ ਵਿਸ਼ਾਲ ਦੇ ਘੱਲੋ ਦੇ ਵਿੱਚ ਇੱਕ ਮੇਰਾ ਮਾਰ ਕੇ ਤੰਨੇ ਆਣੇ ਤੰਨੇ ਆਣ ਮਾਰ ਨਾਲ ਗੱਡਿਆ ਘੇਰ ਕੇ ਮਾਰ ਕੇ ਛੱਡ ਗਏ ਫਿਰ ਅਸੀਂ ਭੱਜ ਕੇ ਚੱਕ ਕੇ ਹਸਤਾਂ ਤੇ ਲੈ ਆਏ ਆ ਮੌਕੇ ਨਹੀਂ ਸੱਟਾ ਹੈ ਕਿ ਸਾਸ ਕਰਦੀ ਲੜਾਈ ਮੌਕੇ ਸੱਟਾ ਹੈਗੀ ਆ ਗੱਲ ਆ ਅੱਜ ਅੱਜ ਫੇਰ ਮਾਰ ਗਏ ਅੱਜ ਸੇਰਕ ਦੇ ਸਵਾਰ ਫੇਰ ਮਾਰ ਗਏ ਆ ਮੁੰਡਾ ਨਾਲ ਨਹੀਂ ਕੱਲੂ ਪਹਿਲਾਂ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹਦੇ ਮਾਮਲੇ ਚ ਕੋਈ ਸਮਝੋਤੇ ਦਾ ਮਾਮਲਾ ਸੀ ਅੱਜ ਨਹੀਂ ਬਈ ਹੋਰ ਚ ਸਮਝੋਤੇ ਦਾ ਮਾਮਲਾ ਸੀ ਹੁਣ ਮਾਮਲਾ ਆ ਗਿਆ ਪੌਣ ਦੇ ਗੱਲ ਕੇ ਜੀ ਨੇ ਆ ਵੀ ਆਪਸ ਵਿੱਚ ਪਤਾ ਕਿ ਕੰਮ ਲੈਣਾ ਵੀ ਠੇਕੇਦਾਰਾਂ ਨਾਲ ਜਿਹੜੀ ਲੜਾਈ ਹੋਈ ਹੈ ਤੇਰੀ ਮਹਾਚਲ ਕੋਈ ਨਜ਼ਰ ਤੋਂ ਕਰ ਲੈਣੇ ਜਿਵੇਂ ਕਹੇਗਾ ਪਰ ਉਹ ਕਹਿੰਦਾ ਇੱਦਾਂ ਕਰਕੇ ਤੂੰ ਠੇਕੇਦਾਰ ਨੂੰ ਦਪਾਈ ਜਾਣਾ ਐ ਕਰੀ ਨਾ ਮਹਾਜਰ ਗੱਲ ਕੀ ਆ ਦਾ ਕਿਰਾਂ ਮੈਂ ਤੁਹਾਨੂੰ ਮਾਰੂਗਾ ਐ ਕਰੂਗਾ ਬੰਦੇ ਵਿੱਚ ਹੀ ਆ ਕੇ ਜਾਂ ਮੋਹ ਪਾਉਂਦਾ ਇਹ ਇਹ ਲੈ ਨਾਲ ਹੈ ਨਹੀਂ ਜਦੋਂ ਮੈਂ ਇਹ ਬਾਤ ਚਾਹੀਦੀ ਹੈ ਤੁਹਾਨੂੰ ਇਹਨੂੰ ਕਿਹਾ ਮੈਂ ਤੁਹਾਨੂੰ ਵਾਰੀ ਨਾ ਕਹਿੰਦਾ ਮੈਂ ਚਲ ਮੈਂ ਆਦਾ ਤੁਸੀਂ ਮੌਕੇ ਦੀ ਵਾਰਦਾਤ ਤੇ ਹੈਗੇ ਸੀ ਹਾਂਜੀ ਹਾਂਜੀ ਨਾਲ ਸੀ ਆਹ ਮਾਰਿਆ ਕੀ ਉਹਨਾਂ ਨੇ ਉਹਨਾਂ ਦਾ 12 ਮੋੜ ਦੀ ਜਨਾਲੀ ਸੀ ਕਿੱਥੇ ਮਾਰੀ ਹੈ ਗਰਦਨ ਤੇ ਨਾਲ ਤੇ ਤੁਸੀਂ ਉੱਥੋਂ ਫਿਰ ਭੱਜੇ ਰਿਸ਼ਤਦਾਰ ਮੈਂ ਭੱਜੇ ਦੀ ਗੋਲੀ ਨਹੀਂ ਭੱਜਿਆ ਨਹੀਂ ਸਰ ਮੈਂ ਉਹਦੀ ਥਣਾਲੀ ਬੜੀ ਉੱਪਰ ਨੂੰ ਕੀਤੀ ਕਿਹੜੀ ਜਗ੍ਹਾ ਤੇ ਰਾਇਲ ਨਗਰ ਟੋ ਸਾਰਾ ਬਰੇਡਰ ਰੋਡ ਕਿੱਥੇ ਹੈ ਇਹ ਬਰੇਡਰ ਰੋਡ ਤੇ ਨਾਲ ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਅਸੀਂ ਤਾਂ ਕੇਸ ਲੈ ਕੇ ਜਾਂਦੇ ਹਾਂ ਮੁਕਾਬਲੇ ਲਈ ਜਾਂ ਕੇ ਫਿਰ ਪਤਾ ਕੀ ਗੱਲ ਅੰਦਰ ਆ ਆ ਯਾਰ ਰਿਸ਼ਤਦਾਰ ਆਨਸਾ ਤੁਹਾਨੂੰ ਪਹਿਲਾਂ ਇਹ ਠੇਕੇਦਾਰੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਡੀਏ ਪੰਜ ਸਾਲ ਦਿਨ ਪਹਿਲਾਂ ਸਿੱਧੀ ਥਾਣੇ ਦੇ ਵਿੱਚ ਮਰਚਾ ਵੀ ਦਰਜ ਹੋਇਆ ਵਾ ਆਪਣੇ ਠੇਕੇਦਾਰਾਂ ਦੇ ਇਹਨੇ ਮੁੰਡੇ ਰੱਖੇ ਹੋਏ ਨੇ ਗਰਿੰਦੇ ਸਪਾਲ ਪੱਤਰੇ ਵਰਗੇ ਸੰਵੀਰ ਬਾਬੇ ਵਰਗੇ ਇਹਨਾਂ ਦੀ ساری ਸ਼ੈ ਆ ਇਹਨਾਂ ਨੇ ਲੜਵਾਈ ਆ ਆ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ ਜਿਹੜਾ ਅੱਜ ਸ਼ਾਮ ਤੱਕ ਤਾਂ ਹੋਇਆ ਇੱਕ ਨੂੰ ਕੀ ਲੱਗਿਆ ਪਤਾ ਉਸ ਟਾਈਮ ਇਹ ਸਾਨੂੰ ਇਹ ਪਤਾ ਲੱਗਿਆ ਜੀ ਇਹਨਾਂ ਨੇ ਬਾਰੋਂ ਮੁੰਡੇ ਮਿਲਵਾ ਕੇ ਇਸ ਮੁੰਡੇ ਤੇ ਸਾਡੇ ਮੁੰਡੇ ਜਿਹੜਾ ਮਰਿਆ ਸੀ ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ ਜਿਹੜਾ ਹੁੰਡਾ ਸਨਰੂਟ ਤੋਂ ਆਇਆ ਉਹਦੇ ਤੇ ਪਹਿਲਾਂ ਵੀ ਕੋਈ ਪਰਚੇਦਾਰਚ ਨਹੀਂ ਨਹੀਂ ਸਰ ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਾ ਜੀ ਇਹ ਤੇ ਹੋਇਆ ਕੀ ਤੁਹਾਨੂੰ ਸਾਰਾ ਪਤਾ ਲੱਗਿਆ ਹੋਇਆ ਸਾਰੇ ਇਹ ਪੰਜ ਸੱਤ ਦਿਨ ਪਹਿਲਾਂ ਦੀ ਪਲੇਸ ਚੱਲਦਾ 10 ਦਿਨ ਪਹਿਲਾਂ ਇਹਨਾਂ ਦਾ ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਗੋਤਮਾਰ ਹੋਈ ਆ ਸਾਡੇ ਮੁੰਡਿਆਂ ਦੀ ਉਹ ਲੜਾਈ ਦੇ ਵਿੱਚ ठेਕੇਦਾਰਾਂ ਨੇ ਸ਼ਾਇਦ ਦੇ ਵਿੱਚ ਇੱਕ ਵੀ ਉਹਨਾਂ ਤੇ ਸਿਰਫ ਤੇਜ ਦਾ ਮਰਚਾ ਹੁਣ ਦਿੱਤਾ ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀ ਨਾ ਮੰਨੀ ਕੋਈ ਲੈਣਾ ਨਹੀਂ ਕੋਈ ਸਮਝੌਤਾ ਨਹੀਂ ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਤੇ ਉਹਦੇ ਵਿੱਚ ਵੀ ਆ ਅਸੀਂ ਠੇਕੇਦਾਰਾਂ ਸ਼ਰਾਬ ਦੇ ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ ਉਸ ਸ਼ਹਿਰ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ ਤਾਂ ਹੀ ਉਹ ਇਟਾ ਵੱਡਾ ਘਾੜਾ ਹੋਇਆ ਜੀ ਨਹੀਂ ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ ਤੁਹਾਡੇ ਪਰਿਵਾਰ ਆਏ ਹੋਏ ਨਹੀਂ ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ ਸਾਡਾ ਤਾਂ ਤੁਸੀਂ ਮੰਗ ਕੀ ਕਰਦੇ ਹੋ ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਸਾਡੇ ਜਿਵੇਂ ਇੱਕੋ ਇੱਕ ਜਵਾਰ ਸੀਗਾ ਇਹ ਚਾਰ ਬਣਾ ਦਾ ਵੀ ਐਦਾ ਕਿਸੇ ਦਾ ਚਰਾਗ ਨਾ ਬੁਝੇ ਨਾ ਐਦਾ ਕਿਹੜਾ ਜਵਾਰ ਹੋਵੇ ਤੁਹਾਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ ਇਹ ਬਸ ਆਪਸੀ ਮਾੜੀ ਮੁੱਟੀ ਨਾਲ ਦੀ ਟਕਰਾਅ ਚੱਲਦੀ ਸੀ ਇਹਨਾਂ ਦੀ ਟਕਰਾਅ ਦਾ ਮਖਮੜਾ ਮੋਟਾ ਕਲੇਸ ਹੋਇਆ ਉਸ ਤੋਂ ਬਾਅਦ ਆ ਕਲੇਸਾਈ ਅੱਜ ਆ ਚੂਰਤੀ ਚਾ ਨਿਕਲਿਆ ਹੋਇਆ ਮਾਸਟਰ ਸਾਹਿਬ ਅੱਜ ਕਿਤੇ ਇਕੱਠੇ ਹੋਏ ਸੀ ਰਾਜੀ ਨਾ ਮਾਨਾ ਧਰਮਾ ਦੇ ਮੁੰਡੇ ਨਾ ਕੁਝ ਚੇਤ ਤੇ ਕੁਝ ਦੂਜੇ ਨਾਲ ਜਾਂ ਪਹਿਲਾਂ ਲੜਾਈ ਹੋਈ ਸੀ ਕਿ ਉਹਦੇ ਸਮਝ ਉਸ ਵਤੀ ਇਕੱਠੇ ਬੈਠੇ ਸੀ ਉਪਰਜ ਉੱਥੇ ਤਦ ਦਰਗਰੂ ਬਣ ਲਗੇ ਤੇ ਘਟਨਾ ਪਰਪਰਟੀ ਬਾਕੀ ਪੁਲਿਸ ਕਾਰਵਾਈ ਦਾ ਰਹੀ ਸਰ ਕੀ ਲੋਸੀਆ ਨੂੰ ਰੈਟ ਕੀਤਾ ਜਾਊਗਾ ਬਦਲਾ ਦਰਜ ਕਰਕੇ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਸਭ ਪਰਿਵਾਰ ਮੈਂਬਰ ਕਹਿੰਦੇ ਨੂੰ ਰੈਟ ਕੀਤਾ ਹੋਇਆ ਹੈ ਕੋਈ ਵਜਾ ਰੰਜਿਸ਼ ਪਹਿਲਾਂ ਹੈਗੀ ਸੀ ਪਹਿਲਾਂ ਕੋਈ ਛੋਲੀ ਮੁਕੀ ਹੋਊਗੀ ਲੜਾਈ ਝਗੜਾ ਹੋਇਆ ਸੀਗਾ ਜੇ ਜਸ਼ਮਨ ਜੀ ਵੱਸੋ ਅਜੇ ਤੱਕੇ ਹੋਈ ਸੀ ਰਾਜੀਰਾਮ ਨੇ ਨੂੰ ਪੋੜੇ ਪੋੜੇ ਜਾਣਗੇ ਕਿ ਉਹਨੇ ਗੋੜੀ ਚੱਲ ਕੇ ਉਸ ਦਰੂਪ ਵਿੱਚ ਜਿਸ ਨੂੰ ਇਰੈਸ ਕੰਪਨੀ ਸੀ ਠੀਕ ਹੈ ਥੈਂਕ ਯੂ ਇਹ ਦਾਮਿਆ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027